ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ 6 ਪਸ਼ੂ ਵਿਕਾਊ ਆ ਵੀਰ ਸਤਨਾਮ ਦੇ ਕੋਲ। 6 ਦੀਆਂ 6 ਵੈੜਾਂ ਨੇ, ਠੀਕ ਆ ਜੀ। ਤਿੰਨ ਸੂਈਆਂ, ਤਿੰਨ ਗੱਭਣ। ਸੂਈਆਂ ਦੇ ਵਿੱਚੋਂ ਇੱਕ ਵੈੜ ਤੁਹਾਨੂੰ ਆਪਾਂ ਦਿਖਾ ਰਹੇ ਆ, ਸਾਹੀਵਾਲ ਕਿਤੇ ਨਾ ਕਿਤੇ ਕ੍ਰੋਸਿੰਗ ਦੇ ਵਿੱਚ ਆ। ਸਤਨਾਮ ਬਾਈ, ਇਹਦਾ ਸੂਆ ਦੱਸ ਦਈਏ, ਦਿਨ ਦਾ ਦੱਸ ਦਈਏ, ਕਿੰਨੇ ਕੁ ਹੋ ਗਏ ਸੂਈ ਨੂੰ?
ਦੂਜਾ ਸੂਆ ਵੀਰ ਜੀ, ਕੱਲ ਦੀ ਸੂਈ ਆ ਜੀ।
ਕੱਲ ਦੀ ਸੂਈ ਆ, ਬੱਚਾ ਮਗਰ?
ਇਹ ਵੱਛੀ ਆ ਜੀ।
ਠੀਕ ਆ, ਥੋੜਾ ਤੋਰਿਓ ਵੀਰ। ਬੋਲਾ ਇਸ ਵਕਤ ਕਿੰਨਾ ਕੁ ਕੋਈ ਮੰਨੇ?
ਇਹਦੇ ਵੀਰ ਜੀ 10 11 ਕਿਲੋ ਦੀ ਸਟਾਰਟਿੰਗ ਆ।
ਲਓ ਜੀ, 10 11 ਕਿਲੋ ਦੋਸਤੋ ਬੌਲੇ ਦੀ ਸਟਾਰਟਿੰਗ ਆ ਤੇ ਦੂਜਾ ਸੂਆ, ਕੱਲ ਦੀ ਸੂਈ ਆ, ਮਗਰ ਵੱਛੀ ਆ, ਠੀਕ ਆ ਜੀ। ਸੋ ਚੋਣ ਪਸਮਾ ਦੀ ਬੜੀ ਚੰਗੀ ਆ। ਪੂਰੀ ਵੀਡੀਓ ਦੇ ਵਿੱਚ ਆਪਾਂ ਕੋਈ 5 5 7 7 ਧਾਰਾਂ ਮਾਰ ਕੇ, ਕਿਲੋ ਖੰਡ ਭਰਾ ਕੇ ਤਸੱਲੀ ਕਰਵਾਈ ਆ, ਜਿਹੜੇ ਪਸ਼ੂ ਸੂਏ ਸਵਾਏ ਆ। 6 ਵੈੜਾਂ ਨੇ ਟੋਟਲ, ਰੇਟ ਪਰ ਤੇ ਬੜੇ ਜਾਇਜ਼ ਆ। ਤੇ ਵੀਰ ਸਤਨਾਮ, ਅੱਜ ਵੈਸੇ ਕਿੰਨੇ ਤੋਂ ਲੈ ਕੇ ਕਿੰਨੇ ਕੁ ਤੱਕ ਰੇਟ ਆਪਾਂ ਦੇ ਰਹੇ ਆ?
ਰੇਟ ਆਪਣੇ ਵੀਰ ਜੀ 41,000 ਤੋਂ ਲੈ ਕੇ ਤੇ 64,000 ਤੱਕ ਆ ਜੀ।
ਲਓ ਜੀ, 41,000 ਦੋਸਤੋ, 41,000 ਤੋਂ ਲੈ ਕੇ ਤੇ 64,000 ਤੱਕ ਰੇਟ ਅੱਜ ਤੁਹਾਨੂੰ ਮਿਲ ਜਾਣਗੇ ਵੀਰ ਸਤਨਾਮ ਸਿੰਘ ਹੋਣਾਂ ਦੇ ਕੋਲੋਂ। ਬਹੁਤ ਖੂਬਸੂਰਤ ਵਹਿੜਾਂ ਚੰਗੀਆਂ, ਠੀਕ ਆ ਜੀ, ਤੇ ਭਾਅ ਪੜਤੇ ਹਮੇਸ਼ਾ ਦੀ ਤਰ੍ਹਾਂ ਬਿਲਕੁਲ ਜਾਇਜ਼।